ਲਓ ਜੀ ਬਾਈ, ਭੂਰੀ ਹੋ ਗਿਆ ਫੱਟੜ। ਪੂਰੀ ਦਾਤ ਪੁੱਠਾ ਹੀ ਚਲਾਤਾ।
ਦਾਤ ਕਿੱਥੇ ਚੱਲਦਾ ਸਾਲਾ, ਬਰੂ ਨਹੀਂ ਨਾ ਛੱਡਦਾ ਤਾਂ।
ਬਰੂ ਨੇ ਪੈਰ ਵੜਤਾ ਬਾਈ, ਕਿਆ ਕਰੇ ਬੰਦਾ। ਲਓ ਜੀ ਬਾਈ, ਪੂਰੀ ਬਾਈ ਨੇ ਚੱਕ ਲਿਆ ਹਥਿਆਰ ਤੜਕੇ ਹੀ। ਕਹਿੰਦਾ ਵੀ ਪੂਰੀ ਚੱਲੂਗੀ ਕਲਾੜੀ?
ਹਾਂ ਹਾਂ, ਕਲਾੜੀ ਚੱਲ ਲਈ, ਤੈਂ ਦਿਖਾਈ ਉਹ ਨਹੀਂ।
ਬਸ ਠੀਕ ਹੈ। ਕਲਾੜੀ ਪਤਾ ਹੀ ਨਹੀਂ ਲੱਗਿਆ ਘਰ ਚੱਲੀ। ਮੈਂ ਕਹਿੰਦਾ ਗਿਆ ਪਤਾ ਮੈਂ ਕਿਤੇ ਜੱਗੇ ਦੇ ਬਾਪੂ ਕੋਲ ਗਿਆ ਪਤਾ ਉਦਣ।
ਪਤਾ ਨਹੀਂ ਹੁਣ, ਪਤਾ ਨਹੀਂ।
ਜੱਗਾ ਆ ਕੇ ਗਿਆ ਨਾ ਉਦਣ ਤੇਰੇ ਕੋਲ ਜਿੱਦਣ ਚੱਲੀ ਹੈ।
ਹਾਂ ਹਾਂ ਹਾਂ,
ਇਹਦਾ ਬਾਪੂ ਲੈ ਕੇ ਗਿਆ ਪਤਾ ਮੈਨੂੰ ਕਿਤੇ, ਪਤਾ ਨਹੀਂ ਮਰਗਤ ਜੀ ਹੋ ਗਈ ਤੀ, ਉੱਥੇ ਗਿਆ ਪਤਾ ਮੈਂ ਯਾਰ। ਕਲਾੜੀ ਚੱਲ ਲਈ ਬਾਈ ਪੂਰੀ ਕਹਿੰਦਾ।
ਬਾਪੂ ਪੂਰੀ ਉਸੇ ਪਰ ਹੈਗਾ।
ਨਹੀਂ ਉਧਰ ਤੇ
ਬਾਕੀ ਥੋੜੀ ਜਿਹੀ ਹਵਾ ਨੇ ਤੰਗ ਕਰੇ ਉਦਣ, ਦੋ ਕੁ ਦਿਨ ਹੋ ਗਏ ਹਵਾ ਖੜੀ ਹੈ ਤਾਂ ਇਹ ਵੱਢਣ ਲੱਗਿਆ ਇਹ।
ਹਵਾ ਤਾਂ ਬਹੁਤ ਚੱਲੀ ਕੱਲ, ਖੋਈ ਫੋਲਤੀ ਨਾ ਫਿਰ।
ਸੁੱਕ ਗਈ?
ਨਾ ਨਾ, ਇਹਨੇ ਤਾਂ ਇੱਕ ਦੋ ਦਿਨ ਲੱਗ ਜਾਣੇ ਉਹਨੂੰ।
ਹਾਂ, ਫਿਰ ਆ ਰੱਖੂਗਾ ਉੱਥੇ ਘਟ ਕੇ।
ਉਹ ਕਿਆ ਵੱਢ ਕੇ ਘੜ ਕੇ ਰੱਖ ਲੈਣੇ ਰਾਤ।
ਚੱਲ ਉਦਾਂ ਕਲਾੜੀ ਚਲਾ ਕੇ ਰਸ ਵੀ ਸਕਦਾ ਬੰਦਾ।
ਹਾਂ ਹਾਂ, ਕੱਲ ਵੀ ਐਂ ਤਾਂ ਲੈ ਕੇ ਦੋ ਤਿੰਨ ਬੰਦੇ ਕੱਲ, ਉਹ ਤਾਂ ਬਹੁਤ ਦੋ ਤਿੰਨ ਬੰਦੇ ਲੈ ਕੇ ਕੱਲ ਵੀ ਵੱਢ ਗਏ।
ਯਾਰ ਚੂਹਾ ਵੀ ਲੱਗ ਗਿਆ ਪੂਰੀ ਹੈ ਚੂਹੇ ਨੇ। ਅੱਛਾ,
ਪੀਣੇ ਪੂਣੇ ਵਾਲੇ ਲੈ ਜਾਂਦੇ ਆ।
ਇਹਨੂੰ ਰਸ ਪੀ ਕੇ ਆਉਣਾ ਆਪਾਂ, ਠੀਕ ਹੈ? ਕਿ ਗਲਾਸ ਜ਼ੋਰ ਹੈਗਾ
ਨਹੀਂ,
ਬਾਹਰੇ ਜੋੜ ਕੇ ਕੱਢਣਾ ਪੈਣਾ ਉੱਥੇ ਰਸ।
ਉਹ ਤਾਂ ਤੈਨੂੰ ਲਾਉਂਗਾ ਫਿਰ, ਤੇਰਾ ਜ਼ੋਰ ਦੇਖੂਗਾ ਹੋਰ।
ਨਾ ਨਾ, ਮੇਰਾ ਮੈਂ ਤਾਂ ਬਿਮਾਰ ਐ,
ਹਾਂ,
ਮੈਂ ਤਾਂ ਪੂਰੀ ਬਿਮਾਰ ਐ ਪੂਰੀ।
ਕਮਾਲਪੁਰ ਨੂੰ ਹੱਥ ਲਾ ਕੇ ਆਉਂਦਾ ਰੋਜ਼।
ਇੱਕ ਸਾ
ਇਹ ਅੱਛਾ ਰੋਜ਼
ਹੋਰ
ਪੂਰੀ ਬਾਈ
ਲਾਉਣ ਲੱਗ ਗਿਆ।
ਰੋਜ਼।
ਭੱਜ ਕੇ ਜਾਏ ਕਰਦੇ ਤੇ ਅਸੀਂ ਚਾਰ ਕੁ ਦਿਨ ਗਏ, ਬਾਰਵਾਂ ਕੀੜਾ ਮਰ ਗਿਆ
ਅੱਛਾ,
ਉਹ ਮੀਂਹ ਨੇ ਕੰਮ ਖਰਾਬ ਕਰ।
ਤੇ ਧਰਨ ਪੈ ਗਈ ਹੈ।
ਧਰਨ ਵੇ। ਉਹ ਪੂਰੀ ਆ ਬੂਟੇ ਇੱਕ ਸਾਲ ਦੇ ਹੋ ਗਏ।
ਹਾਂ,
ਠੀਕ ਹੈ ਯਾਰ, ਇੱਕ ਸਾਲ ਦੇ ਇਹੋ ਜਿਹੇ ਹੁੰਦੇ ਆ। ਲੈ ਵਧੀਆ ਬੂਟੇ ਆ। ਗੰਨਾ ਵੀ ਵਧੀਆ ਯਾਰ ਵਿੱਚ।
ਗੰਨਾ ਵਧੀਆ।
ਗੰਨਾ ਵੀ ਠੀਕ ਆ।
ਲੈ ਗੁੜੇ ਗੁੜ ਕਰ ਦੇਣਾ ਹੁਣ ਹੈ। ਇਹਨੂੰ ਗੁੜ ਖਾਣਾ?
ਪਹਿਲਾਂ ਬੜਾ ਤਾਂ ਸਹੀ, ਤਾਂ ਹੀ ਖਾਉਂਗੇ।
ਅੱਜ ਦੋਸਤਾਂ ਹਥਿਆਰ ਇਹ ਲੋਈਆਂ ਬਹੁਤ ਲਈ ਫਿਰਦੇ।
ਮੈਂ ਤਾਂ ਹੈਰਾਨ ਆ ਵੀ ਹੁਣ ਤਾਂ ਛੱਡ ਦੇ, ਛੱਡ ਦੇ।
ਬੁਖਾਰ ਹੋ ਗਿਆ ਯਾਰ।
ਲੈ
ਬੁਖਾਰ ਕਰਕੇ ਤਾਂ ਲੈਣੀ ਪੈਂਦੀ ਭਾਈ।
ਇਹ ਤਾਂ ਲੈਣੀ ਪੈਂਦੀ ਹੈ।
ਇੱਕ ਹੋਰ ਲੈ ਲੈ।
ਅਮਨੇ ਖੋਲ ਕੇ ਦੇਈਆਂ ਕੋ।
ਪੂਰੀ ਕਿੰਨੇ ਕੁਆਂਟਲ ਦੀ ਕਰਦਾ? ਦਸ ਕੁਆਂਟਲ।
ਹੈਂ?
ਕਿੰਨਾ ਕੁ ਵੜਦਾ? ਦਸ ਕੁ।
ਨਹੀਂ, ਦਸ ਕਿੱਥੇ ਆ?
ਨਾ,
ਹਾਂ, ਨਾ ਨਾ, ਕਿੰਨਾ ਕੁ ਵੱਢਣਾ ਐਵਰੇਜ?
ਵੀਹ ਕੁ ਭਰੀਆਂ ਵੱਢਣੀਆਂ।
ਬਸ ਕਿੰਨੇ ਕੁਆਂਟਲ ਹੋਇਆ? ਤਿੰਨ ਭਰੀਆਂ ਚ ਹੈਂ?
ਦੋ ਬੱਤਾਂ ਹੋ ਜਾਂਦੀਆਂ, ਦੋ ਬੱਤਾਂ ਹੋ ਜਾਂਦੀਆਂ।
ਤਿੰਨ ਭਰੀਆਂ ਵਿੱਚ ਤੇ ਚਾਰ ਭਰੀਆਂ ਚ ਕੁਆਂਟਲ ਰੱਖ ਤੂੰ ਪੱਚੀ ਪੱਚੀ ਕਿਲੋ ਦੀ।
ਚਾਰ ਭਰੀਆਂ ਕੁਆਂਟਲ ਹੁੰਦਾ।
ਚਾਰ ਚਾਰ ਕੁਆਂਟਲ ਵੱਢਣਾ।
ਹਾਂ,
ਕੁਆਂਟਲ ਚ ਪਤਾ ਹੀ ਨਹੀਂ।
ਕੁਆਂਟਲ ਕਿਥੇ, ਦੋ ਕੁਆਂਟਲ ਹੋ ਗਏ ਬੱਤ।
ਦੋ ਕੁਆਂਟਲ ਦੀ।
ਇਹਨੂੰ ਆਏ ਨਾ ਉਰੇ ਤੇ ਤਾਂ ਜਾਣਾ ਜ਼ਿਆਦਾ, ਉੱਥੇ ਜਾ ਕੇ ਖੋਈ ਲੱਗ ਨਿਕਲ ਜਾਣੀ, ਵਜਨ ਘਟ ਜਾਂਦਾ ਫਿਰ ਉਹ ਚੀਜ਼ ਦਾ, ਆਗ ਵੀ ਨਿਕਲ ਜਾਣੇ ਵਿੱਚ ਤੇ ਰਹਿਣੇ ਕੱਲੇ ਡੰਡੇ।
ਵਜਨ ਉਹ ਵੀ ਘੱਟ ਜਾਣਾ।
ਬਾਕੀ ਭਾਈ ਮੌਸਮ ਬਹੁਤ ਵਧੀਆ, ਤੜਕੇ ਹੀ ਧੁੱਪ ਨਿਕਲ ਗਈ।
ਉਹ ਤੋਂ ਪੰਜ ਦਾ ਫਾਇਦਾ ਯਾਰ।
ਹੂੰ
ਅੱਜ ਕੋਰਾ ਵੀ ਪਿਆ ਵਾ ਤਾਂ।
ਬਸ ਅੱਜ ਹਵਾ ਨਾ ਚੱਲੇ, ਹੋਰ ਗੱਲਾਂ ਬਾਕੀ ਸਭ ਠੀਕ।
ਹੂੰ ਆ ਚੂਹਾ ਬਹੁਤ ਆ ਬਾਈ। ਇਹ ਭੂਰੀ ਨੇ ਚੂਹਾ ਸਾਡੇ ਕਣਕ ਮਨ ਨੂੰ ਵੀ ਛੱਡਿਆ ਹੋਣਾ, ਮੈਂ ਦੇਖਣਾ ਹਲੇ ਘੁੰਮ ਕੇ।
ਐ ਕਿ ਕੱਲ ਚਲਾਉਣ ਲੱਗ ਗਿਆ ਪੂਰੀ, ਪਹਿਲਾ ਗੇਅਰ ਪਾਇਆ ਵਾ, ਨਾਲ ਲੱਗੀ ਦੂਆ ਪਾਤਾ ਇਹਨੇ, ਦੋਹੇ ਗੇਅਰ ਇਕੱਠੇ ਫਸਾਤੇ।
ਹੈਂ? ਇਹਨੇ ਇਹ ਤਾਂ ਫੋਰ ਬਾਈ ਫੋਰ ਸਮਝਦਾ ਤਾਂ
ਕਹਿੰਦਾ ਮੈਨੂੰ ਚਲਾਉਣਾ ਨਹੀਂ ਆਉਂਦਾ। ਮੈਂ ਕਿਹਾ ਤੂੰ ਤੈਨੂੰ ਸਿੱਧਾ ਗੇਅਰ ਪਾਉਣਾ।
ਉਹ ਪੂਰੀ ਉਹਦੇ ਸਾਈਜ਼ ਮਰੇ ਪਏ ਆ। ਉਹ ਪਹਿਲੇ ਤੇ ਬਾਰਵਾਂ ਦੂਆ ਹੀ ਪਾਉਣਾ ਏ।
ਸਹਿਜ ਮਰੇ ਵੀ
ਉਹ ਦੋ ਗੇਰ ਇਕੱਠੇ ਕਿਵੇਂ ਪੈ ਗਏ ਉੱਪਰ ਤੇ ਥੱਲੇ ਗੱਬੇ ਫਸ ਗਿਆ ਸਿੰਧੂ।
ਸਾਲਾ ਪੰਜਵਾਂ ਪਾਇਆ ਤੈਂ।
ਸਿੰਧੂ ਪਚਾਸੀ ਗੰਨਾ ਲੱਭ ਯਾਰ ਵਿੱਚ ਹੈਗਾ ਪੂਰੀ, ਹੈਗਾ ਪਚਾਸੀ ਕੋਈ?
ਹਾਂ,
ਹੈਗਾ।
ਉਹ ਗਾਹਾਂ ਦੇ ਆ ਵਿੱਚ ਜਾ ਕੇ
ਹਾਂ
ਹੂੰ, ਹੈਗਾ ਗੱਲਾਂ ਤਾਂ
ਉਹ ਲੱਭ।
ਹੂੰ ਪਚਾਸੀ ਗੰਨਾ ਲੈ ਕੇ ਇੱਕ ਆਰੇ ਪਚਾਸੀ ਹੈਗਾ ਬਾਈ, ਪਚਾਸੀ ਆ ਇੱਧਰਲੀ ਸਾਈਡ ਹੈਗਾ ਜਿਹਨੂੰ ਪਚਾਸੀ।
ਤੈਨੂੰ ਲੱਭ
ਪਰ ਮੇਰੀ ਜਾੜ ਹੁਣ ਛਿਆਸੀ ਮਾਡਲ ਹੋ ਗਈ। ਚਲੋ ਜਾੜ ਬਹੁਤ ਵਧੀਆ ਦੀ ਯਾਰ ਮੇਰੀ, ਪਰ ਟੁੱਟ ਗਈ ਯਾਰ, ਧੋਖਾ ਹੋਇਆ ਮੇਰੇ ਯਾਰ,
ਵਧੀਆ ਹੋਇਆ ਕਿਤੇ ਨਾਲੇ ਨਾ ਅੰਦਰ ਲੰਘ ਗਈ ਹੈ ਪੂਰੀ।
ਹੈ
ਕਹਿੰਦਾ ਗੰਨਾ ਖਾਣਾ ਵਾ, ਚੱਲ ਵਧੀਆ ਹੋ ਗਿਆ, ਟੁੱਟ ਗਈ, ਨਹੀਂ ਅੰਦਰ ਹੀ ਜਾਣੀ ਸੀ ਉਹ।
ਜਾੜ ਟੁੱਟ ਗਈ ਪੂਰੀ ਯਾਰ।
ਆਪੇ ਪੜਤੀ ਸਾਨੇ ਦੇ ਲੈ ਪਲਾਸ ਨਾਲ।
ਇਹ ਮੈਂ ਸਾਲਾ ਦੋ ਸੌ ਰੁਪਏ ਬਚਾ ਗਿਆ, ਕਹਿੰਦਾ ਕਾਹਨੂੰ ਦੇਣਾ ਡਾਕਟਰ ਨੂੰ।
ਡਾਕਟਰ ਡਾਕਟਰ ਨੂੰ ਪੈਸੇ ਦੇਣੇ ਤੇ ਮਾਰੇ ਨੇ ਆਪੇ ਪੜਤੀ।
ਲਾਹੌਰ
ਲੈ ਚੱਕ ਪਚਾਸੀ।
ਹਾਂ
ਹਾਂ ਇਹਨੂੰ ਤਾਂ ਦੇਖਿਆ ਪਚਾਸੀ ਕਿਹੋ ਜਿਹਾ ਹੁੰਦਾ, ਰੰਗ ਦੇਖ ਲੈ ਅੱਜ
ਦੇਖ ਲਿਆ। ਉਦਣ ਰਾਤ ਨੂੰ ਪੂਰੀ ਗਏ ਅਸੀਂ, ਮੈਂ ਅਮਨਾ ਇਹ ਤਿੰਨੇ ਜਣੇ ਲੰਘ ਗਏ।
ਹਾਂ ਹਾਂ ਹਾਂ
ਕਹਿੰਦੇ ਗੰਨਾ ਖੜਾ, ਰਾਤ ਨੂੰ ਦਿਖਿਆ ਨਹੀਂ, ਕਹਿੰਦਾ ਪਚਾਸੀ ਹੈ, ਖਿੱਚ ਲਏ।
ਹਾਂ ਹਾਂ।
ਮੈਂ ਚੁੱਪਣ ਲੱਗੇ, ਸਾਲਾ ਗੰਨਾ ਅਠਾਸੀ ਨੇ ਦਿਖਿਆ ਹੀ ਨਹੀਂ।
ਲੱਕੜੀ ਚੱਬਣ ਦੇ ਬਰਾਬਰ ਹੈ
ਕੀ ਕਦੇ ਵੀ ਦੇਖ ਲੈ, ਕੋਈ ਗਿਰਿਆ ਹੋਇਆ ਹੋਊਗਾ, ਜੇ ਖੜਾ ਹੋਊਗਾ ਤਾਂ ਮੰਦਰਾ ਹੋਊਗਾ ਇਹ।
ਨਹੀਂ, ਲੋਡ ਕਰਿਆ ਉਹਦਾ ਟਰਾਲੀ 'ਚ।
ਇੱਕ ਅੱਛਾ ਅੱਛਾ, ਉਹਦਾ ਪਿਲਾ ਚਮਕਦਾ ਹੁੰਦਾ,
ਪੂਰੀ। ਜਾਂ ਚੁੱਪਣ ਲੱਗੇ ਮੈਂ ਕਹਿੰਦਾ ਦੰਦ ਜਵਾਬ ਦੇ ਕੇ ਸੁੱਟਣਾ ਹੀ ਪਿਆ।
ਉਹਦਾ ਪਿਲਾ ਚਮਕਦਾ ਹੁੰਦਾ ਪਚਾਸੀ ਦਾ।
ਧੱਕਾ ਹੋ ਗਿਆ, ਧੱਕਾ। ਕਿਆ ਹੋ ਗਿਆ ਵੱਜਿਆ ਕਿਆ ਚੀਜ਼?
ਉਹ ਆਹ ਜਿਹੜਾ ਬੂਰਜਾ ਵਿੱਚ
ਹੂੰ
ਆ ਬਰੂ ਆ ਇਹਦੇ ਵਿੱਚ ਆਹ ਦੇ ਚਿਕਣਾ ਆਹ
ਅੱਛਾ ਇਹ ਵੱਜਦਾ ਤਿੱਖਾ।
ਇਹ ਪੈਰਾਂ ਵੜ ਦਿੰਦਾ, ਬਲੇਟ ਮਾਣਾ ਵੜਦਾ।
ਹੂੰ
ਉਦੋਂ ਸਾਹਮਣੇ ਬਾਂਹ ਵੜਤੀ ਵੀ।
ਬੋਲ ਕੇ ਖਾਣਾ ਸੌਖਾ ਬਾਈ, ਦੇਖ ਕਿਆ ਕਰਦਾ ਹੁਣ ਦੱਸ ਪੂਰੀ ਕੀ ਕਹਿੰਦਾ ਬਾਈ।
ਅਠਾਰਾਂ ਨੂੰ ਦਿਖਾਈ ਜਾਂਦੇ ਸਾਡਾ ਗੰਨਾ, ਸਾਡਾ ਆਹ ਦੇ ਬੂਟਿਆਂ ਦੇ ਬਰਾਬਰ।
ਆ ਪੂਰੀ ਕਹਿੰਦਾ ਇਹਨੂੰ ਕਹਿੰਦੇ ਗੰਨਾ ਦੇ ਲੈ ਬੂਟੇ ਦੇ ਬਰਾਬਰ ਹੈ,
ਹਾਂ ਦੇਖ ਤਾਂ ਲੈ
ਇਹਨੂੰ ਕਹਿੰਦੇ ਗੰਨਾ ਪੂਰੀ ਦੇ ਲੈ। ਇਹ ਸਾਲਾ ਸਿੱਧਾ ਖੜਾ ਡਾਕ ਮੰਗਣਾ,
ਸਿੱਧਾ ਖੜਾ ਦੇਖ ਲੈ।
ਕੋਈ ਸੇਵਾ ਨਾਲੇ ਐਨ ਰੀਝ ਕੇ ਕਰੀਏ।
ਹੋਰ ਕੀ ਆ,
ਸੂਰ ਨਹੀਂ ਆਇਆ ਉਰੇ ਲੱਦ ਤਾਂ ਹੀ ਸਿੱਧਾ ਏ।
ਉਰੇ ਨਹੀਂ ਆਇਆ।
ਹਾਂ
ਸੂਰ ਤਾਂ ਘੱਟ ਆ ਐਤਕੀ, ਹੜ ਹੁੜ ਗਏ ਸਾਲੇ ਮੱਛੀ ਮਣਾ ਪਾਣੀ ਮਾ।
ਕੱਟ
ਹਾਂ
ਜਾਂ ਨਦੀ ਟੁੱਟੀ ਦੀ ਫੜ ਗਏ ਬਾਈ ਸੂਰ ਕੱਟ
ਹਾਂ ਨਦੀ ਟੁੱਟੀ ਗਈ, ਘੱਟ ਆ ਹੁਣ।
ਪਾਰ ਚੱਲ ਗਏ।
ਐਂ ਤਾਂ ਸ਼ਿਕਾਰੀ ਵੀ ਆਉਂਦੇ ਪਰ ਮਿਲਦਾ ਕੁਛ ਨਹੀਂ, ਚੂਹੇ ਚਾਹੇ ਉਹ ਦੇਖ ਕੇ ਲੰਘ ਜਾਂਦੇ ਵਿਚਾਰੇ।
ਮਿਲਦਾ ਕੁਛ ਨੀ। ਉਹਨੇ ਪੂਰੀ ਜਿਹੜੇ ਕੁੱਤੇ ਲੈ ਕੇ ਆਉਂਦੇ ਬਿੱਲੇ ਫੜਦੇ ਆ।
ਬਿੱਲੇ ਵੀ ਫੜਦੇ ਆ, ਸ਼ਿਕਾਰ ਸੂਰ ਸਰ ਵੀ ਉਹ ਕਰਦੇ ਆ, ਉਹਨਾਂ ਨੂੰ ਮਿਲਦਾ ਹੀ ਨਹੀਂ ਯਾਰ ਕੁਛ, ਨਾ ਬਿੱਲਾ ਮਿਲਦਾ ਨਾ ਚੂਹਾ ਮਿਲਦਾ।
ਹਾਂ ਲੰਘ ਗਿਆ ਹੁਣ ਕੰਮ।
ਹੁਣ ਤਾਂ ਲੰਘ ਗਿਆ।
ਹੂੰ
ਪਿੱਛੇ ਜਦ ਬਾਹ ਆਇਆ ਨਾ, ਮੀਂਹ ਮੂੰਹ ਪਏ ਨੇ ਜਾਂ ਲੰਘ ਗਏ ਪਾਣੀ ਚ ਨਦੀਆਂ ਦੀਆਂ ਰੋਟੀਆਂ।
ਹੂੰ। ਬਿਲਕੁਲ ਬਾਈ ਬਿਲਕੁਲ। ਫੇ ਹੁਣ ਭੰਗੜੇ ਪਹਾੜੀ ਆਉਂਦੇ ਉਹ।
ਉਹ ਤਾਂ ਭੰਗ ਦੇ ਪਹਾੜੇ ਵਿਚਾਰੇ ਗੰਨਿਆਂ 'ਚ ਗਾਹ ਗੂਹ ਪਾ ਕੇ, ਚੱਲ ਆਪਾਂ ਨੂੰ ਫਾਇਦਾ ਰਹਿੰਦਾ,
ਹੂੰ
ਜੇ ਬਹਿਣਾ ਬੂਣਾ ਹੁੰਦੀ ਉਹ ਨਠਾ ਦਿੰਦੇ ਆ।
ਪੂਰੀ ਕਣਕ ਚੂਹਾ ਤਾਂ ਨਹੀਂ ਆਇਆ ਬਾਈ?
ਚੂਹਾ ਇੰਨੇ ਤਾਂ ਦੇਖਿਆ ਨਹੀਂ ਵਿੱਚ ਵੜ ਕੇ, ਪਰ
ਮੈਂ ਘੁੰਮ ਕੇ ਦੇਖ ਲਈ ਇੱਕ ਵਾਰ, ਮੇਰੇ ਤਾਂ ਪਿੰਡ ਹੈਗਾ ਤਾਂ।
ਤੇ ਫੜ ਲਿਆ ਹੋਣਾ ਤਾਂ ਕੜਕੀ ਲਿਆ ਕੇ।
ਇਹ ਕੜਕੀ ਜਦੇ ਲਾ ਦਿੰਦਾ।
ਨਹੀਂ ਉਹ ਸਾਲਾ ਟੋਕਾ ਕਰਦਾ ਪੂਰੀ। ਉਹ ਕਿਹੜਾ ਚੂਹਾ ਏ?
ਉਹ ਟੋਕਾ ਹੀ ਕਰਨਾ ਚੂਹੇ ਨੇ।
ਖੱਡ ਨਹੀਂ ਹੈਗੀ, ਵੱਡ ਵੱਡ ਕੇ ਸਿੱਟਿਆ ਵਾ ਚੂਹਾ ਕਿਆ ਸੀ ਇਹ?
ਹਾਂ ਆ ਦੇਖ ਤਾਂ, ਆ ਵੀ ਤਾਂ ਚੂਹੇ ਨੇ ਟੋਕਾ ਹੀ ਕਰਿਆ ਵਾ। ਕਿਹੜੇ ਲੈ ਆ ਦੇ ਤਾਂ ਹੁਣ ਤੂੰ ਚੂਹਾ ਟੋਕਾ ਹੀ ਕਰੂਗਾ।
ਨਹੀਂ ਯਾਰ
ਲੈ ਆ ਦੇਖ ਤਾਂ
ਆ ਆ ਆ ਇੱਕਣਾ ਮਤਲਬ ਖੱਡ ਹੈ ਨਹੀਂ ਕੋਈ, ਚੂਹਾ ਕਰਦਾ ਕਿ ਹੋਰ ਚੀਜ਼ ਕਰਦੀ ਹੈ ਕਿ ਗੋਹਾ?
ਚੂਹਾ ਹੀ ਆ, ਚੂਹਾ ਹੀ ਆ।
ਹਾਂ
ਚੂਹੇ ਦੇ ਸਿਵਾਏ ਇੰਨਾ ਟੋਕਾ ਕੋਈ ਨਹੀਂ ਕਰਦਾ।
ਇਹ ਤਾਂ ਚੱਲ ਯਾਰ ਤੇਰੇ ਹੁਣ ਗੰਨੇ ਕਰਕੇ ਖੱਡਾ, ਉੱਥੇ ਤਾਂ ਕੁਝ ਵੀ ਨਹੀਂ ਹੈਗਾ।
ਆਲੇ ਦੁਆਲੇ ਹੋਊਗੀ ਸਾਡਾ, ਇੰਨਾ ਕੁ ਤਾਂ ਹੁੰਦਾ ਨਹੀਂ।
ਹੂੰ ਜਾਂ ਤਾਂ ਫੇਰ ਭੈਣੀ ਪਿੰਡ ਤੇ ਆਉਂਦੇ ਆ, ਖਰਾ ਖਾ ਕੇ ਫੇਰ ਲੰਘ ਜਾਂਦੇ।
ਖਾ ਖਾ ਕੇ ਮੁੜ ਜਾਂਦੇ ਹਰੇ ਆਈ ਹੈ, ਹਰਾ ਖਾ ਕੇ ਮੁੜ ਜਾਂਦੇ।
ਹੂੰ ਉਹ ਕੰਮ ਹੈ। ਹਾਂ ਇਹਨੂੰ ਬਲ ਚੈੱਕ ਕਰਦਾ ਹੈ ਕਿਹੜਾ ਫੇ?
ਹੋਰ ਸੁਣਾ, ਕੱਲ ਬਾਬਿਆਂ ਦੇ ਘੋੜੇ ਦੌੜਨੇ ਹੋਣੇ ਆ,
ਹਾਂ ਉਹ ਵੀ ਦੇਖਣੇ ਬਾਈ।
ਹਾਂ ਕੱਲ
ਘੋੜੇ।
ਭੌਲ ਪਿੰਡ,
ਉਹ
ਹਾਂ ਭਾਉ ਉੱਥੇ ਵੀ ਇਕੱਠ ਮੰਡ ਵਾਲੀ ਸਭਾ ਮਾਣਾ ਪੂਰਾ ਬਰਸੇ
ਪਿੰਡ ਭੌਲ ਬਾਈ ਬਰਸੀ ਹੈ, ਬਰਸੀ ਹੈ, ਉੱਥੇ ਵੀ ਜਾ ਕੇ ਆਉਣਾ ਬਾਈ ਪਿੰਡ ਭੌਲ। ਇਹ ਸਾਡੇ ਪਿੰਡ ਤੇ ਥੋੜੀ ਦੂਰ ਪੈਂਦਾ ਏ।
ਲਾ ਗਏ ਆ ਦੂਰ ਵੀ ਕਾਹਦਾ।
ਹੂੰ ਲਓ ਜੀ ਬਾਈ ਭੂਰੀ ਹੋ ਗਿਆ ਫੱਟੜ, ਪੂਰੀ ਦਾਤ ਪੁੱਠਾ ਹੀ ਚਲਾਤਾ,
ਦਾਤ ਕਿੱਥੇ ਚੱਲਦਾ ਸਾਲਾ, ਬਰੂ ਨਹੀਂ ਨਾ ਛੱਡਦਾ ਤਾਂ।
ਬਰੂ ਨੇ ਪੈਰ ਵੜਤਾ ਬਾਈ, ਕਿਆ ਕਰੇ ਬੰਦਾ।
ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ ਹੈ।
ਹਾਂ ਉਹੀ ਗੱਲ ਪੱਕੀ ਹੈ ਬਾਈ।
ਤੂੰ ਤਾਂ ਨਹੀਂ ਕਿਹਾ।
ਹਾਂ
ਆ ਦੇ ਹੁਣ ਆਹ ਦੇਖਦਾ ਸਾਲਾ ਕਿਹੋ ਜਿਹਾ ਡੱਕਾ ਲੈ, ਇਹੀ ਵੱਜਦਾ ਲੈ, ਇਹੀ ਵੱਢਿਆ ਸਾਲਾ ਪਹਿਲਾਂ।
ਇਹੀ ਵੱਜਦਾ, ਇਹਦੀ ਧੌਣ ਵੱਢ ਬਿਨਾ।
ਇਹ ਤੀਵੀਆਂ ਵੱਢ ਲੈ ਗਈਆਂ।
ਅੱਛਾ ਬਰੂ ਉੱਪਰ ਤੇ
ਹਾਂ ਹੁਣ ਉਹ ਸਾਲਾ ਡੱਕਾ ਸਿੱਧਾ ਹੀ ਵੱਜਦਾ,
ਡੱਕਾ ਪੂਲਰੇ ਬਣ ਗਿਆ
ਉਧਰੇ ਬਣ ਗਿਆ ਸਾਲਾ।
ਪੂਰੀ ਆਗ ਤਾਂ ਫੇਰ ਘਰ ਨੂੰ ਲੈਣੇ ਡੰਗਰਾਂ ਨੂੰ।
ਆਗ ਤਾਂ ਡੰਗਰਾਂ ਦੇ ਦਸ ਅੱਠ ਦਸ ਕੁ ਭਰੀਆਂ ਹੁੰਦੀਆਂ।
ਹਮਨੇ ਤੇਰਾ ਆੜੀ ਆ ਗਿਆ।
ਬੰਗਲਾ ਪੂਰੀ ਤਰਾੜੀ ਆ ਗਿਆ ਬੰਗਲਾ। ਹਾਂ
ਉਹ ਆ ਯਾਰ, ਕਿਆ ਹਾਲ ਆ ਤੇਰਾ?
ਲੰਘ ਜਾ ਸਾਲੇ, ਗੰਨਾ ਮਾਰਨਾ ਇਹਨੇ। ਸੋਹਣੀਆਂ ਗਰਦਨ ਤੋੜ ਦੂੰਗਾ ਇਹ।
ਲਓ ਬਾਈ ਝੰਡੀ ਹੋ ਗਈ ਖੜੀ ਤੇ ਘੋੜੇ ਦੀ ਤਿਆਰੀ ਆ ਛੱਡਣੇ ਦੀ। ਉਹ ਬਾਈ ਲਾਗ ਬਾ ਚੜਨੇ ਨੂੰ ਤਿਆਰੀ ਕਰਦਾ, ਉੱਪਰ ਬਹਿ ਗਿਆ।
ਯਾਰ ਉਹ ਤਾਂ ਬੇਫਿਕਰ ਰਹਿਣ
ਲਓ ਬਾਈ, ਅਗਲੇ ਘੋੜੇ ਦੀ ਤਿਆਰੀ ਹੈ।
ਪਿੱਛੇ ਹਟ ਜਾ ਕਰਦਾ, ਇੱਥੇ ਬੈਠ ਤੁਸੀਂ ਸਾਈਡ ਪਰ ਹੋ ਜਾ, ਇੱਧਰ ਆ ਜਾਓ। ਪੁੱਛ ਲਈ ਮਾੜਾ ਜਿਹਾ ਗਰੰਦਾ ਤਿਆਰੀ ਆ, ਤਿਆਰੀ।
ਉਧਰ ਬਾਈ ਟਰਾਇਲ ਲਾਉਂਦੇ ਹਲੇ, ਡੈਮੋ ਹੋ ਰਹੀ ਹੈ। ਚੱਕ ਤਾਂ ਝੰਡਾ ਬਾਈ। ਲਓ ਬਾਈ, ਅਗਲੇ ਘੋੜੇ ਦੀ ਤਿਆਰੀ ਹੈ। ਕਰਾਲੀ ਤੋਂ ਤੁਸੀਂ? ਕਰਾਲੀ ਤੋਂ ਬਾਈ ਇਹ। ਇਹ ਵੀ ਬਾਈ ਤਿਆਰ ਬਾਈ ਹੈ ਜਿਹੜੇ ਉੱਪਰ ਚੜ੍ਹਦੇ ਆ। ਘੁੰਮ ਕੇ ਗਿਆ ਇੱਕ ਵਾਰ ਉਹਦੇ ਤੇ। ਲਓ ਜੀ ਬਾਈ, ਉਹ ਵੀ ਘੋੜੀ ਭੱਜ ਲਈ ਤੇ ਅਗਲੀ ਦੀ ਤਿਆਰੀ ਹੈ। ਤਿਆਰੀ ਹੈ ਬਾਈ, ਉਧਰ ਝੰਡੀ ਲਾਤੀ ਟਿਕਾਣੇ। ਇੱਧਰ ਬਾਈ ਇੱਕ ਹੋਰ ਆ ਗਈ। ਘੋੜਾ ਮੰਨਿਆ ਨਹੀਂ ਬਾਈ ਹਲੇ, ਬੰਦੇ ਯਾਰ ਆ ਗਏ ਤੇ ਪਿੱਛੇ ਮੰਨਿਆ ਨਹੀਂ ਹੈਗਾ।
ਸਾਜੀ ਨਾਲ ਪਿੱਛੇ।
ਡਰਦਾ ਘੋੜਾ ਹਲੇ।
ਸਾਜੀ ਨਾਲ ਬਹੁਤ।
ਲਓ ਜੀ ਬਾਈ, ਅਗਲਾ ਘੋੜਾ ਆ ਗਿਆ। ਪਹਿਲਾਂ ਵਾਲਾ ਮੰਨਿਆ ਨਹੀਂ ਹੈਗਾ।
ਵਧੀਆ ਵਧੀਆ, ਤੁਸੀਂ ਦੱਸੋ? ਕੋਈ ਨਹੀਂ ਗੱਲ।
ਚੱਲ ਮੇਰੇ ਵੀਰ। ਆਹ ਆਹ ਗਿਆ ਮਾੜਾ ਜਿਹਾ ਛਾਲਾਂ ਮਾਰਦਾ।
ਇਹ ਰਾਤ ਨੂੰ ਪਰਾ ਫਿਰ ਇਹ ਵੀ ਮੁੰਡਾ ਨਿਹੰਗਾਂ ਨਾਲ ਵੀ ਆਉਂਦਾ ਘੋੜਾ ਆਪਣਾ ਹੜੀ ਆ।
ਲਓ ਜੀ, ਇਹ ਵੀ ਘੋੜਾ ਅਗਲਾ। ਕੱਦ ਸੋਹਣਾ ਸੀ ਤਾਂ ਘੋੜੇ ਦਾ ਵੀ।
ਇੱਧਰ ਬਾਬੇ ਦਾ ਘੋੜਾ, ਬਾਬਾ ਨੇ ਵੀ ਬੈਠਦਾ ਗੱਦੀ ਵਾਲਾ। ਜਥੇਦਾਰ ਵਾਲਾ।